ਮੈਂ ਮੁਖਤਾਰ ਸਿੰਘ ਮੁਖਾ ਖੁਜਾਲਾ, ਜ਼ਿਲ੍ਹਾ ਪ੍ਰਧਾਨ, ਪਿੰਡ ਖੁਜਾਲਾ ਬਾਬਾ ਜੀਵਨ ਸਿੰਘ ਚੜ੍ਹਦੀ ਪੱਤੀ ਦਾ ਰਹਿਣ ਵਾਲਾ ਹਾਂ। ਮੈਂ ਚਾਹੁੰਦੇ ਹਾਂ ਚਾਰ ਤਰੀਕ ਨੂੰ ਅੱਠ ਸਾਢੇ ਅੱਠ ਵਜੇ ਚਰਨਜੀਤ ਚੰਨਾ, ਮੰਗਲ ਸਿੰਘ ਬਿੱਲਾ, ਹੁਸਨ ਰਾਜਾ, ਲਵਪ੍ਰੀਤ
ਜੀ,
ਰਾਮ ਪਿਆਰੀ, ਮਨਜੀਤ ਕੌਰ ਦੀਪੂ ਵਾਲੀ, ਸਰਬਜੀਤ ਕੌਰ, ਇਹਨਾਂ ਨੇ ਸਾਢੇ ਵ- ਸਾਢੇ ਅੱਠ ਵਜੇ ਸਾਡੇ ਤੇ ਹਮਲਾ ਕੀਤਾ। ਕੁਲਵਿੰਦਰ ਕੌਰ ਦੇ ਘਰ ਪਹੁੰਚੇ, ਜਿੱਥੇ ਇਹਨੂੰ ਇਹਦੀ ਇੱਜ਼ਤ ਨੂੰ ਪੈਣ ਦੀ ਮੰਗਲ ਸਿੰਘ ਨੇ ਕੋਸ਼ਿਸ਼ ਕੀਤੀ, ਗਾਲੀ ਗਲੋਚ। ਇਹ ਘਰ ਵਿੱਚ ਇਕੱਲੀ ਸੀ ਤੇ ਸਾਡੇ ਘਰ ਦੇ ਉਧਰ ਗਏ ਵੀ ਕੀ ਗੱਲ ਹੋਈ ਆ। ਮੰਗਲ ਸਿੰਘ ਨੇ ਕੱਢ ਕੇ ਗਾਲਾਂ ਸਾਡੀ ਘਰ ਵਾਲੀ ਨੂੰ ਬਹੁਤ ਸ਼ਬਦ ਬੋਲੇ। ਓਨੇ ਚਿਰ ਨੂੰ ਮੈਂ ਬਾਹਰ ਗਿਆ ਤੇ ਮੈਂ ਕਿਹਾ ਕੀ ਗੱਲ ਹੋਈ ਆ। ਇਹਨਾਂ ਨੇ ਮੰਗਲ ਸਿੰਘ, ਚਰਨਜੀਤ ਚੰਨਾ, ਇਹਨਾਂ ਸਾਰੇ ਟੱਬਰ ਨੇ ਕਹਿਤਾ ਵੀ ਤੈਨੂੰ ਜਾਨੋਂ ਮਾਰਾਂਗੇ ਤੇ ਤੁਹਾਡੀਆਂ ਬੁੜੀਆਂ ਨੂੰ ਰੋਲ ਰੋਲ ਮਾਰਾਂਗੇ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਅੱਗੇ ਤੋਂ ਵੀ ਗੁੰਡਾਗਰਦੀ ਬੜੀ ਕਰਦੇ ਆ। ਤਿੰਨ ਤਰੀਕ ਵਾਲੇ ਦਿਨ ਅਸੀਂ ਰਸਤੇ ਤੇ ਆ ਰਹੇ ਹਾਂ ਤੇ ਉਦੋਂ ਵੀ ਉਹਨਾਂ ਰਸਤਾ ਰੋਕ ਕੇ ਜਥੇਦਾਰ ਗੁਰਮੀਤ ਸਿੰਘ ਨੂੰ ਬਹੁਤ ਕੁੱਟ ਮਾ- ਕੁੱਟਿਆ ਵੀ ਆ ਤੇ ਜਨਤਾ ਦੇ ਵਿੱਚ ਰੋਲਿਆ ਵੀ। ਅਸੀਂ ਆਵਾਜ਼ ਉਠਾਉਂਦੇ ਆ, ਆਹ ਲੋਕਾਂ ਦੇ ਬਾਲੇ ਟੁੱਟੇ ਸੀ, ਲੋਕਾਂ ਦੀਆਂ ਕੰਧਾਂ ਡਿੱਗੀਆਂ ਸੀ, ਇਸ ਕਰਕੇ ਇਹਦੀ ਘਰ ਦੀ ਸਰਪੰਚ ਵਾ ਤੇ ਚੌਧਰ ਚਰਨਜੀਤ ਚੰਨਾ ਕਰਦਾ ਵਾ, ਲੋਕਾਂ ਨੂੰ ਬਹੁਤ ਧਮਕੀਆਂ ਦਿੰਦਾ ਵਾ। ਇਹਨਾਂ ਨੇ ਬੜੀ ਵਾਰੀ ਮੈਨੂੰ ਧਮਕੀਆਂ ਦਿੱਤੀਆਂ ਵੀ ਤੇਰੇ ਨਾਲ ਵੇਖਣਾ, ਤੈਨੂੰ ਜਾਨੋਂ ਮਾਰ ਦਾਂਗੇ। ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਆਗੂ ਆ, ਬੜੀਆਂ ਐਮਪੀ ਦੀਆਂ ਇਲੈਕਸ਼ਨਾਂ ਲੜੀਆਂ, ਪਰ ਅਸੀਂ ਐਮਐਲਏ ਦੀਆਂ ਵੀ ਲੜੀਆਂ, ਸਰਪੰਚ ਦੀਆਂ ਲੜੀਆਂ। ਜਿਹੜੀ ਰੰਸ ਵਾ ਸਾਡੇ ਨਾਲ ਦੀ ਮੈਂਬਰ ਖਲੋਤੀ ਸੀ, ਉਹ ਸਾਡਾ ਹਾਈ ਕੋਰਟ 'ਚ ਵੀ ਕੇਸ ਚੱਲਣ ਦਾ, ਰਿਟ ਲਾਈ ਆ, ਪਰ ਉਹਦੀ ਰੰਸ ਦੇ ਕਰਕੇ ਸਾਡੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ। ਇਹਦੇ ਸੰਬੰਧੀ ਆਪਾਂ ਚੌਂਕੀ ਇੰਚਾਰਜ ਸਤਨਾਮ ਸਿੰਘ ਉੱਥੇ ਦੇ ਕੇ ਆਏ ਆ ਤੇ ਘੁਮਾਣੀ ਥਾਣਾ ਉੱਥੇ ਵੀ ਗਗਨ ਸਿੰਘ ਨੂੰ ਸਾਰੀਆਂ ਭੇਜੀਆਂ ਹੋਈਆਂ, ਗੱਲਬਾਤ ਕੀਤੀ ਹੈ। ਗਗਨ ਸਿੰਘ ਕਹਿੰਦਾ ਵੀ ਅਹ ਤੁਹਾਡੀ ਗੱਲਬਾਤ ਸੁਣਦੇ ਆ ਤੇ ਜਿਹੜੀਆਂ ਐਫ ਆਈ ਆਰ ਝੂਠੀਆਂ ਕੱਟੀਆਂ ਵਾ ਸਾਡੀਆਂ ਜਿਹੜੀਆਂ, ਕ- ਜੇ ਨਾ ਅਸੀਂ ਵੀਡੀਓ ਬਣਾਉਂਦੇ, ਨਾ ਮੈਂ ਬਣਾਉਂਦਾ ਤੇ ਇਹਨਾਂ ਨੇ ਮੈਨੂੰ ਜਾਨੋਂ ਮਾਰ ਦੇਣਾ ਸੀ। ਅਸੀਂ ਵੀਡੀਓ ਬਣਾਉਣ ਲੱਗੇ ਤੇ ਇਹ ਆਪਣੇ ਮੁੰਡਿਆਂ ਨੂੰ ਸਹਾਰੇ ਦੇਣ ਲੱਗੇ, ਲਲਕਾਰਨ ਲੱਗੇ ਵੀ ਇਹਦਾ ਮੋਬਾਈਲ ਖੋਲੋ, ਡਾਕਾ ਮਾਰ ਲਓ। ਤੇ ਜੇ ਮੇਰੇ ਘਰ ਆ ਕੇ ਮੇਰੇ ਹੱਥੋਂ ਮੋਬਾਈਲ ਖੋਹਣ ਲੱਗਾ ਮੁੰਡਾ ਰਾ- ਰਾਜਾ, ਤੇ ਮੈਂ ਉਹਦੇ ਕੋਲ ਫੜਿਆ, ਮੇਰੇ ਸ- ਪਰਿਵਾਰ ਨੇ ਫੜ ਕੇ ਮੈਨੂੰ ਛੁਡਾਇਆ। ਅੱਜ ਇਸੇ ਤਰ੍ਹਾਂ ਮੇਰੇ ਨਾਲ ਪਹਿਲਾਂ ਵੀ ਚਾਂਸ ਹੋਏ ਆ। ਇਹ ਜਦੋਂ ਵੀ ਅਸੀਂ ਕੰਮ ਸੰਸਥਾ ਦੇ ਵਿੱਚ ਕਰਦੇ ਆ ਤੇ ਡੀਸੀ ਸਾਹਿਬ ਕੋਲ ਮੰਗ ਕਰਦੇ ਆ, ਐਸਐਸਪੀ ਡੀ ਨਾਲ ਵੀ ਸਾਡੀ ਗੱਲ ਹੋਈ, ਉਹ ਕਹਿੰਦਾ ਵੀ ਡੀਐਸਪੀ ਨੂੰ ਮਿਲੋ। ਚਾਰ ਦਿਨ, ਅੱਜ ਪੰਜ ਸੱਤ ਦਿਨ ਹੋ ਗਏ, ਕੋਈ ਇਹਨਾਂ ਤੇ ਦਰਜ ਨਹੀਂ ਕੀਤੀ ਗਈ ਐਫ ਆਈ ਆਰ, ਕੋਈ ਸਾਡੇ ਬਿਆਨ ਨਹੀਂ ਕਰ ਚਲੇ। ਇੰਨਾ ਗੁੰਡਾਗਰਦੀ ਪਿੰਡ 'ਚ ਕਰ ਰਹੇ ਆ ਇਹ ਤੇ ਲੋਕਾਂ ਨੂੰ ਡਰਾਵੇ ਵੀ ਦਿੰਦੇ ਆ ਕਿ ਜੇ ਸਾਡਾ ਡੀਪੂ ਤੇ ਤੁਹਾਨੂੰ ਕਣਕਾਂ ਨਹੀਂ ਦੇਵਾਂਗੇ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਕਣਕ ਕੋਈ ਆਪਣੇ ਘਰੋਂ ਨਹੀਂ ਦਿੰਦਾ, ਕਣਕ ਸਰਕਾਰੀ ਆ। ਤੇ ਜੇ ਇਹੋ ਜਿਹੇ ਗੁੰਡਾਗਰਦੀ ਕਰਨ ਵਾਲੇ ਬੰਦੇ ਆਪਣੀ ਚੌਧਰ ਕਰਦੇ ਨੇ, ਆਪਣੀ ਕਣਕ ਬਣਾਉਂਦੇ ਨੇ, ਤੇ ਅਠਾਰਾਂ ਤਰੀਕ ਦੇ ਇਹਨਾਂ ਨੇ ਲਾਈਆਂ ਲੋਕਾਂ ਨੂੰ ਭੁੱਖੇ ਮਰਦੇ, ਮੀਂਹ ਪੈਂਦੇ ਸੀ, ਪਰ ਸਰਕਾਰ ਨੂੰ ਕਹਿੰਦੇ ਆ ਵੀ ਇਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਆ। ਇਹਨਾਂ ਗੱਲਾਂ ਤੋਂ ਸਾਨੂੰ ਧਮਕੀਆਂ ਦਿੰਦੇ ਆ। ਸਾਨੂੰ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਇਹਨਾਂ ਕੋਲੋਂ ਸਾਨੂੰ ਖਤਰਾ ਵਾ, ਜੇ ਜਾਨੋਂ ਮਾਰ ਦਿੱਤਾ ਤੇ ਇਹਦੇ ਜ਼ਿੰਮੇਦਾਰ ਇਹ ਹੋਣਗੇ, ਇਹਨਾਂ ਦੇ ਪਿੱਛੇ ਹੋਰ ਵੀ ਹੈਗੇ ਆ ਜਿਹੜੇ ਸਾਨੂੰ ਮਰਵਾਉਣਾ ਚਾਹੁੰਦੇ ਆ। ਅਸੀਂ ਕਹਿੰਦੇ ਬਹੁਤ ਧਮਕੀਆਂ ਦਿੰਦੇ ਆ, ਜੇਕਰ ਸਾਡੇ ਨਾਲ ਇਹੋ ਹਾਲਤ ਹੋਇਆ ਤੇ ਡੀਸੀ ਸਾਹਿਬ, ਪੰਜਾਬ ਸਰਕਾਰ ਉਹਦੀ ਜ਼ਿੰਮੇਦਾਰ ਹੋਊਗੀ। ਅਸੀਂ ਰੋਡਾਂ ਤੇ ਉਤਰਾਂਗੇ ਜੇ ਇਹੋ ਜਿਹੇ ਗੁੰਡਿਆਂ ਨੂੰ ਨੱਥ ਨਾ ਪਈ ਗਈ ਪਾਈ ਗਈ। ਇਹ ਪਿੰਡ 'ਚ ਬਹੁਤ ਦਹਿਸ਼ਤ ਫੈਲਾ ਰਹੇ ਆ।
ਆਹ ਵੇਖ ਲਓ, ਸਾਡੇ ਆ ਜਨਾਨੀ ਡਿਪੂ ਵਾਲੀ, ਨਾਲੇ ਡਿਪੂ ਵਾਲੀ ਜਾ ਕੇ ਸਾਡੇ ਗਲ ਪੈਣ ਦੇ ਘਰ ਆ ਕੇ। ਅਸੀਂ ਤੇਰੇ ਘਰ ਗਏ ਆ? ਅਸੀਂ ਤੁਸੀਂ ਆ ਕੇ ਸਾਨੂੰ ਦਬਕੇ ਮਾਰੋ ਆ ਕੇ, ਇਹ ਗਾਲੀ ਗਲੋਚ ਕਰਦੇ ਆ। ਓਏ ਫੋਨ ਖੜ, ਕੋਈ ਗੱਲ।
ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨੀ ਗੁਰਮੀਤ ਸਿੰਘ, ਪਿੰਡ ਖੁਜਾਲਾ ਬਾਬਾ ਜੀਵਨ ਸਿੰਘ ਜੀ ਚੜ੍ਹਦੀ ਪੱਤੀ ਦਾ ਰਹਿਣ ਵਾਲਾ ਹਾਂ। ਬੇਨਤੀ ਕੀਤੀ ਜਾਂਦੀ ਹੈ ਕਿ ਚਰਨਜੀਤ ਸਿੰਘ ਜੀ ਚੰਨਾ, ਜਿਨ੍ਹਾਂ ਦੀ ਘਰਵਾਲੀ ਸਰਪੰਚ ਹੈ, ਸ਼ੁਰੂ ਤੋਂ ਹੀ ਗੁੰਡਾਗਰਦੀ ਕਰਦੇ ਹਨ। ਵੋਟਾਂ ਤੋਂ ਪਹਿਲੇ ਵੀ ਮੇਰੇ ਇੱਕ ਵਾਰੀ ਸਾਰਾ ਪਰਿਵਾਰ ਗਲ ਪਿਆ, ਉਦੋਂ ਮੋਹਤਬਾਰ ਸੱਜਣਾ ਨੇ ਰਾਜੀਨਾਮਾ ਕਰਾ ਲਿਆ। ਹੁਣ ਚਾਰ ਤਰੀਕ ਦੀ, ਤਿੰਨ ਤਰੀਕ ਦੀ ਗੱਲ ਹੈ, ਮੈਂ ਤੇ ਜਥੇਦਾਰ ਮੁਖਤਿਆਰ ਸਿੰਘ ਮੁਖਾ ਇਕੱਠੇ ਘਰ ਨੂੰ ਆ ਰਹੇ ਸੀ, ਅਚਾਨਕ ਗਾਲ ਕੱਢੀ ਤੇ ਗਲ ਪੈ ਗਿਆ। ਇੰਨੇ ਚਿਰ ਨੂੰ ਜਿਹੜਾ ਕੁਲਦੀਪ ਸਿੰਘ ਸੀ, ਉਹ ਵੀ ਆਪਣੇ ਮੁੰਡਿਆਂ ਸਹਿਤ, ਆਪਣੇ ਭਰਾ ਸਹਿਤ ਮੇਰੇ ਗਲ ਪੈ ਗਿਆ। ਹੋਰ ਇੱਕ ਪੁਤਲਾ ਹੈ ਇਹਨਾਂ ਦਾ ਬੰਦਾ, ਕੀ ਨਾਂ, ਸੰਤੋਖ ਸਿੰਘ, ਉਹ ਵੀ ਗਲ ਪਿਆ। ਫਿਰ ਗਾਲੀ ਗਲੋਚ ਕੀਤੀ। ਕੋਈ ਵੀ ਗੱਲ ਹੁੰਦੀ, ਬਾਣੇ ਨੂੰ ਮਾੜਾ ਕਹਿੰਦੇ ਨੇ ਤੇ ਸਾਡੇ ਨਾਲ ਨਫ਼ਰਤ ਕਰਦੇ ਨੇ ਬਹੁਤ ਜ਼ਿਆਦਾ, ਤੇ ਇਹੋ ਜਿਹੀ ਸ਼ਬਦਾਵਲੀ ਵਰਤਦੇ ਨੇ, ਰੋਹ ਰੱਬ ਦਾ ਨਾਮ ਜਾਤੀ ਸੂਚਕ ਬੋਲਦੇ ਪਿਆ। ਮੈਂ ਅੱਗੇ ਵੀ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ, ਐਸਪੀ ਸਾਹਿਬ ਨੂੰ, ਉਦੋਂ ਰਾਜੀਨਾਮਾ ਕੀਤਾ ਸੀ। ਹੁਣ ਅਸੀਂ ਚੌਂਕੀ ਦਰਖਾਸਤ ਦਿੱਤੀ ਹੈ ਤੇ ਘੁਮਾਣ ਥਾਣੇ ਵੀ ਤ- ਦਰਖਾਸਤ ਦਿੱਤੀ ਹੈ। ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਸ ਗੁੰਡੇ ਨੂੰ ਨੱਥ ਪਾਈ ਜਾਵੇ, ਇਹਨਾਂ ਦੇ ਗੁੰਡਿਆਂ ਨੂੰ ਨੱਥ ਪਾਈ ਜਾਵੇ। ਫਿਰ ਅਗਰ ਉਹੋ ਜਿਹੀ ਅਣਸੁਖਾਵੀਂ ਘਟਨਾ ਵਾਪਰਦੀ ਹੈ, ਫਿਰ ਕਹਿੰਦੇ ਕਿ ਸਿੰਘ ਬਾਬੇ ਧੱਕਾ ਕਰਦੇ ਨੇ। ਇਸ ਕਰਕੇ ਸਾਡੇ ਨਾਲ ਧੱਕਾ ਹੋਇਆ, ਹੁਣ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਹੱਥ ਜੋੜ ਕੇ ਬੇਨਤੀ ਹੈ ਮੇਰੀ ਪ੍ਰਸ਼ਾਸਨ ਨੂੰ, ਮੌਜੂਦਾ ਸਰਕਾਰ ਨੂੰ ਕਿ ਛੇਤੀ ਤੋਂ ਛੇਤੀ ਉਹਨੂੰ ਅਰੈਸਟ ਕੀਤਾ ਜਾਵੇ ਤੇ ਇਹ ਲੋਕਾਂ ਦੇ ਘਰਾਂ 'ਚ ਜਾ ਕੇ ਪੈਂਦਾ। ਜਿਹੜਾ ਵੀ ਇਸ ਦੇ ਵਿਰੁੱਧ ਬੋਲਦਾ ਹੈ, ਕੋਈ ਵੀ ਇਹਨਾਂ ਨੂੰ ਵੋਟ ਨਹੀਂ ਪਾਈ ਜਾਂ ਸਪੋਰਟ ਨਹੀਂ, ਕਿ ਉਹਨਾਂ ਦੇ ਘਰ ਤੇ ਜਾ ਕੇ ਪੈਂਦੇ ਨੇ ਸਾਰਾ ਟੱਬਰ। ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤੇ ਸਾਨੂੰ ਇਨਸਾਫ ਮਿਲਿਆ ਜਾਵੇ, ਇਹ ਮੇਰੀ ਬੇਨਤੀ। ਕਿ ਜੀ ਅਸੀਂ ਇਸ ਦੇ ਨਾਲ ਤੁਰਦੇ ਨਹੀਂ, ਅਸੀਂ ਹਾਂ ਦੂਜੀ ਧਿਰ ਦੇ ਬੰਦੇ।
ਤੇ ਇਸ ਕਰਕੇ ਇਹਨੂੰ ਇਹੀ ਸਾੜਾ ਲੱਗਾ ਰਹਿੰਦਾ। ਕੋਈ ਵੀ ਅਸੀਂ ਗਰੀਬਾਂ ਦਾ ਮੁੱਦਾ ਚੁੱਕਦੇ ਹਾਂ ਜਾਂ ਗਲੀ ਗੁਆਂਢ, ਕਿਉਂਕਿ ਅਸੀਂ ਸੰਗਤ 'ਚ ਵਿਚਰਦੇ, ਸਾਡੇ ਨਾਲ ਸੰਗਤ ਪਿਆਰ ਕਰਦੀ ਹੈ, ਇਹਨੂੰ ਇਹੀ ਸਾੜਾ ਹੈ, ਹੋਰ ਕੋਈ ਨਹੀਂ ਹੈ। ਹੋਰ ਇਸ ਦੇ ਨਾਲ ਕੋਈ ਰੰਜਿਸ਼ ਨਹੀਂ। ਸ਼ੁਰੂ ਤੋਂ ਹੀ ਸਾਡੇ ਬਾਣੇ ਨੂੰ ਵੀ ਮਾੜਾ ਬੋਲਦਾ ਰਿਹਾ, ਸਾਨੂੰ ਮਾੜਾ ਬੋਲਦਾ, ਨਫ਼ਰਤ ਕਰਦਾ ਬਹੁਤ ਜ਼ਿਆਦਾ। ਕਾਰਨ ਇਹ ਕਿ ਅਸੀਂ ਮਤਲਬ ਦੂਜੇ ਧੜੇ ਦੇ ਸਾਬਕਾ ਸਰਪੰਚ ਉਸ ਦੇ ਨਾਲ ਆਉਂਦੇ ਜਾਂਦੇ ਨੇ, ਇਹੀ ਇਹਨੂੰ ਰੰਜਿਸ਼ ਹੈ। ਸਾਡੀ ਸਾਨੂੰ ਖਤਰਾ ਹੈ, ਕੋਈ ਵੀ ਅਗਰ ਗੱਲ ਹੁੰਦੀ ਹੈ, ਚਰਨਜੀਤ ਸਿੰਘ ਚੰਨੇ ਦਾ ਪਰਿਵਾਰ ਅਤੇ ਕੁਲਦੀਪ ਸਿੰਘ ਜੋ ਲੱਡੂ ਹੈ, ਇਸ ਦਾ ਪਰਿਵਾਰ ਜ਼ਿੰਮੇਵਾਰ ਹੋਵੇਗਾ। ਅਗਰ ਮੇਰੀ ਜਾਨੀ ਮਾਨੀ ਦਾ ਕੋਈ ਵੀ ਨੁਕਸਾਨ ਹੁੰਦਾ ਹੈ ਤੇ ਇਹ ਦੋ ਪਰਿਵਾਰ ਜ਼ਿੰਮੇਵਾਰ ਹੋਣਗੇ, ਔਰ ਗੱਲ ਸਾਡੀ ਕਿਸੇ ਨਾਲ ਨਹੀਂ ਲੱਗਦੀ। ਇਹ ਇਹ ਜਾਣ ਬੁੱਝ ਕੇ ਸਾਡੇ ਗਲ ਪੈਂਦੇ। ਅਗਰ ਸਾਨੂੰ ਕੋਈ ਵੀ ਝਰੀਟ ਵੀ ਆਈ, ਇਸ ਦੇ ਜ਼ਿੰਮੇਵਾਰ ਚਰਨਜੀਤ ਸਿੰਘ ਚੰਨੇ ਦਾ ਪਰਿਵਾਰ ਸਾਰਾ ਤੇ ਇਸ ਦੇ ਤਿੰਨ ਦੋ ਭਰਾ ਹੋਰ ਹਨ ਉਹ, ਇਸ ਦੇ ਬੱਚੇ ਤੇ ਕੁਲਦੀਪ ਸਿੰਘ ਲੱਡੂ ਤੇ ਇਸ ਦੇ ਬੱਚੇ ਤੇ ਇਸ ਦਾ ਭਰਾ ਜ਼ਿੰਮੇਵਾਰ ਹੋਵੇਗਾ। ਇਹ ਬੇਨਤੀ ਹੈ, ਮੈਨੂੰ ਪਰ- ਇਨਸਾਫ ਚਾਹੀਦਾ, ਨਾ ਮਿਲਿਆ ਤੇ ਅਸੀਂ ਹੋਰ ਗਾਂਹ ਤੋਂ ਗਾਂਹ ਕਾਨੂੰਨੀ ਕਾਰਵਾਈ ਕਰਵਾਵਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਵਿੰਦਰ ਕੌਰ ਮੇਰਾ ਨਾਮ ਆ, ਪਿੰਡ ਖੁਜਾਲੇ ਦੇ ਰਹਿਣ ਵਾਲੇ ਆ।
ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਮੇਰਾ ਘਰ ਵਾਲਾ ਚਾਰ ਵਜੇ ਦਾ ਮੰਡੀ ਗਿਆ ਸੀ। ਮੰਗਲ ਸਿੰਘ ਸਰਪੰਚ ਦਾ ਭਰਾ ਜਿਹੜਾ ਵਾ, ਉਹ ਮੇਰੇ ਘਰ ਆਣ ਕੇ ਗਾਲੀ ਗਲੋਚ ਕਰਦਾ ਸੀ, ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਸੀ। ਤੇ ਓਨੇ ਚਿਰ ਨੂੰ ਮੇਰੇ ਭਾਜੀ ਜੇਠ ਜਿਹੜੇ ਸੀ, ਉਹ ਮੇਰੇ ਵੱਲ ਗਏ ਵੀ ਰੌਲੀ ਕਿਉਂ ਪੈਣ ਡਈ ਆ, ਤੇ ਮੈਨੂੰ ਛਡਾ ਵੇਖਣ ਗਏ, ਇਹਨਾਂ ਦੇ ਵੀ ਗਲ ਪੈ ਗਏ ਤੇ ਇਹਨਾਂ ਦੇ ਘਰ ਆਣ ਕੇ ਮੁੜ ਕੇ ਧੱਕਾ ਮੁੱਕੀ ਕੀਤੀ, ਮਾਰਨ ਦੀ ਧਮਕੀਆਂ ਦਿੱਤੀਆਂ। ਅਸੀਂ ਦੋਵੇਂ ਭੈਣਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਆਪਣੇ ਭਾਜੀ ਨੂੰ। ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਤੀਆਂ ਨੂੰ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਵਾ ਤੇ ਸਾਨੂੰ ਇਨਸਾਫ ਚਾਹੀਦਾ ਵਾ।
ਬਲਜੀਤ ਕੌਰ ਨਾਮ ਹੈ, ਮੈਂ ਖੁਜਾਲੇ ਦੇ ਰਹਿਣ ਵਾਲੀ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਨਾ ਦੇਰ ਦੇ ਘਰ ਬੀਬੀ ਕੁਲਵਿੰਦਰ ਕੌਰ ਦੇ ਗਲ ਪਿਆ ਮੰਗਲ ਸਿੰਘ ਆਣ ਕੇ, ਤੇ ਮੈਂ ਗਈ ਬਾਹਰ ਨਿਕਲੀ, ਮੈਂ ਕਿਹਾ, ਮੰਗਲਿਆ ਕੀ ਹੋਇਆ ਵਾ? ਤੇ ਮੰਗਾ ਆਂਦਾ ਵੀ ਤੁਹਾਡੀ ਕੁੜੀ ਲੈਣੀ ਅਸੀਂ ਹੁਣ। ਤੇ ਮੈਂ ਮੰਗੇ ਨੂੰ ਆਖਿਆ ਵੀ ਤੂੰ ਕਿਹੜੀ ਗੱਲੋਂ ਗਾਲਾਂ ਦਿੰਦਾ ਵਾ? ਤੇ ਉਧਰੋਂ ਚੰਨਾ ਸਾਡੇ ਆਟੋ ਪਿੱਛੇ ਲੁਕਿਆ ਸੀ, ਉਹ ਨਿਕਲ ਕੇ ਆ ਗਿਆ ਵਾ। ਉਹ ਆਂਦਾ ਵੀ ਤੁਹਾਨੂੰ ਅਸੀਂ ਜਾਨੋਂ ਮਾਰ ਦੇਵਾਂਗੇ, ਰੋਲ ਰੋਲ ਮਾਰ ਦੇਵਾਂਗੇ ਤੇ ਤੁਹਾਡੇ ਬੰਦੇ ਮਾਰ ਦੇਵਾਂਗੇ ਸਾਰੇ। ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਹਾਂਜੀ।
ਭਾਈ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਭਾਈ ਚਰਨਜੀਤ ਸਿੰਘ ਆ, ਪਿੰਡ ਖੁਜਾਲੇ ਦਾ ਰਹਿਣ ਵਾਲਾ ਹਾਂ।
ਪਿੰਡ ਦੇ ਕੁਝ ਲੋਕਾਂ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਸਾਡੇ ਘਰੇ ਆਣ ਕੇ ਗਾਲੀ ਗਲੋਚ ਕੀਤਾ ਔਰ ਮਾਰਨ ਦੀ ਧਮਕੀ ਦਿੱਤੀ ਹੈ ਔਰ ਮਾਰਿਆ।
ਇਹ ਸਰ ਸਭ ਕੁਝ ਝੂਠ ਵਾ, ਇਹ ਜੋ ਮਰਜ਼ੀ ਕਹੀ ਜਾਣ, ਇਹ ਸਭ ਕੁਝ ਝੂਠ ਵਾ। ਇਹ ਬਸ ਇੱਕ ਦੋ ਬੰਦੇ ਜਿਹੜੇ ਇਦਾਂ ਲਾ ਰਹੇ ਸਾਡੇ ਤੇ ਇਲਜ਼ਾਮ ਲਾ ਰਹੇ ਆ, ਇਹ ਬਿਲਕੁਲ ਜ਼ਿਆਦਾ ਝੂਠ ਸਰ। ਮੈਂ ਤੇ ਆਪ ਖੁਦ ਮੋਹਤਬਰ ਬੰਦੇ ਪਿੰਡ ਦੇ, ਅਸੀਂ ਇਹ ਕੰਮ ਕਰਨ ਚੰਗੇ ਲੱਗੇ ਆ?
ਜੀ।
ਬਿਲਕੁਲ ਨਹੀਂ ਇਹ ਕੰਮ ਕੀਤਾ ਜੀ।
ਕਹਿੰਦੇ ਘਰੇ ਆਣ ਕੇ ਪਏ ਆਪਾਂ।
ਬਿਲਕੁਲ ਸਰ, ਬਿਲਕੁਲ ਝੂਠ ਹੈ ਜੀ, ਝੂਠ। ਘਰ ਵਾਲੇ ਕੋਈ ਨਹੀਂ ਪਿਆ। ਮੇਰੇ ਬ੍ਰਦਰ ਦਾ ਘਰ ਵਾ ਉਧਰ ਉਧਰ ਘਰ ਵਾ ਤੇ ਉਧਰ ਸਵੇਰੇ ਸਾਤੇ ਜਾ ਰਿਹਾ, ਇੱਕ ਮਕਾਨ ਉਹਦਾ ਬਣ ਰਿਹਾ ਵਾ, ਉਹ ਜਾ ਰਿਹਾ ਉਧਰ ਨੂੰ।
ਜੀ। ਜੀ।
ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਬਣਾਈ ਸੀ ਸਰ, ਇਹ ਸਾਰੇ ਬੰਦੇ ਇਕੱਠੇ ਹੋ ਕੇ ਤੇ ਇਹਨਾਂ ਨੇ ਇਹਨੂੰ ਫੜ ਕੇ ਮਾਰਿਆ, ਕੁੱਟਿਆ, ਕਾਫੀ ਮਾਰਿਆ ਉਹਨੂੰ ਜੀ, ਸੱਟਾਂ ਵੀ ਲਾਈਆਂ ਜੀ ਉਹਦੇ।
ਜੀ।
ਸਰ, ਇਹ ਆਪਾਂ ਜੋ ਬੰਦਾ ਆਪਣਾ ਐਡਮਿਟ ਕਰਾਇਆ ਸੀ, ਉਹ ਉਹਦੀ ਛੁੱਟੀ ਮਿਲ ਗਈ ਆ, ਡਾਕਟਰਾਂ ਛੁੱਟੀ ਦੇ ਦਿੱਤੀ ਆ।
ਜੀ।
ਬਾਕੀ ਪੁਲਿਸ ਕਾਰਵਾਈ ਕਰ ਰਹੀ ਆ, ਜਦੋਂ ਸਾਡਾ ਸਪੈਸੀਫਿਕਰ ਕਰਨਗੇ, ਪੁਲਿਸ ਵੈਰੀਫਿਕੇਸ਼ਨ ਕਰ ਰਹੀ ਹੈ ਜੀ ਸਰ।
ਪੁਲਿਸ ਤੇ ਸ਼ਿਕਾਇਤ ਦਿੱਤੀ ਇਹਨਾਂ ਖਿਲਾਫ?
ਹਾਂਜੀ ਸਰ, ਦਿੱਤੀ ਹੈ ਜੀ।
ਜੀ।
ਹਾਂਜੀ, ਘੁਮਾਣ ਥਾਣੇ ਦੀ ਦਿੱਤੀ ਆ, ਉਹਦੇ ਨਾਲ ਦਿੱਤੀ ਹੈ ਸ਼ਿਕਾਇਤ ਸੀ ਜੀ।
ਹੂੰ।
ਇਹ ਬੰਦੇ ਬਹੁਤ ਖਰਾਬ ਕਰ ਰਹੇ ਆ, ਬਹੁਤ ਜ਼ਿਆਦਾ ਇਹਨਾਂ ਨੇ ਮਾਰਕੁੱਟ ਕੀਤੀ ਇਹਨੂੰ, ਸੱਟਾਂ ਬਹੁਤ ਲਾਈਆਂ ਜੀ ਉਹਦੇ।
ਹੂੰ।
ਇਹ ਸਰ ਜੀ ਸਭ ਝੂਠ ਆ। ਇਹ ਸਰ ਜੀ ਆਪ ਠੱਗ ਆ ਤੇ ਇਹਨਾਂ ਸਾਨੂੰ ਕੀ ਕਹਿਣਾ।
ਜੀ।
ਅੱਜ ਇੱਕ ਬਾਬਾ ਆਇਆ ਈ ਉਹ ਸਾਡੇ ਪਿੰਡ 'ਚ, ਇੰਨਾ ਇਹਨੇ ਕਪੱਤ ਪਾਇਆ, ਸਾਡੇ ਪਿੰਡ 'ਚ ਕੋਈ ਬੰਦਾ ਨਹੀਂ ਲੜਦਾ ਹੁੰਦਾ। ਇਹ ਬਾਬੇ ਨੇ ਆਣ ਕੇ ਨਾ ਸਾਰੀ ਦੁਨੀਆ ਨੂੰ ਵੱਖੋ ਵੱਖ ਕੀਤਾ ਈ ਉਹ, ਤੇ ਇਹਨਾਂ ਦੀਆਂ ਬੁੜੀਆਂ ਵੀ ਬਹੁਤ ਹੀ ਬਹੁਤ ਹੁੰਦੀਆਂ ਵਾ। ਅਸੀਂ ਤੇ ਉਹ ਵੀ ਇਹਨਾਂ ਤੋਂ ਪਰੇਸ਼ਾਨ ਹੋ ਗਏ ਹਾਂ। ਹੈਗਾ ਮੇਰੇ ਚਾਚੇ ਦਾ ਪੁੱਤ ਆ ਤੇ ਸਿੱਧਾ ਝੂਠ ਮਾਰੀ ਜਾਂਦਾ ਈ ਉਹ, ਪੰਜ ਪੰਜ ਸੌ ਰੁਪਇਆ ਲੈ ਕੇ ਲੋਕਾਂ ਕੋਲ ਕਹਿੰਦਾ ਮੈਂ ਆਹ ਕਰ ਦੇਣਾ, ਆਹ ਕਰ ਦੇਣਾ, ਕਰਦਾ ਕੁੱਖ ਨਹੀਂ ਆ। ਇਹਨੂੰ ਇੰਨਾ ਚਿਰ ਹੋ ਗਿਆ ਐਮਐਲਏ ਤੋਂ ਲਾ ਕੇ ਠਾਂ ਤੱਕ ਲੜਦਾ ਈ ਉਹ, ਤੇ ਸਾਡੇ ਕੋਲ ਇਹਨੇ ਲੈ ਕੇ ਪੈਸੇ ਆਹ ਖਾ ਲਿਆ, ਆਹ ਖਾ ਲਿਆ, ਸਾਡੇ ਕੋਲ ਪੈਸੇ ਲਈ ਜਾਂਦਾ ਰਿਹਾ ਵਾ। ਕੁੱਖ ਨਹੀਂ ਕੀਤਾ ਇਹਨੇ, ਦੁਨੀਆ ਭੜਕਾਈ ਜਾਂਦਾ ਈ ਉਹ।
ਉਹਨਾਂ ਨੇ ਇੱਕ ਵੀਡੀਓ ਵੀ ਦੱਸੀ ਹੈ ਕਿ ਜਿਹੜਾ ਵੀ ਉਹਨਾਂ ਦੇ ਬੂਹੇ ਅੱਗੇ ਜਾ ਕੇ ਝਗੜਾ ਕਰਦੇ।
ਹਾਂਜੀ।
ਜੀ।
ਉਹ ਵੀਡੀਓ 'ਚ ਵੀ ਝੂਠ ਹੀ ਆ ਸਰ, ਤੁਹਾਨੂੰ ਵੀਡੀਓ ਚੈੱਕ ਕਰੋ, ਉਹਦੇ ਵਿੱਚ ਜੇ ਅਸੀਂ ਹੋਵਾਂਗੇ ਤੇ ਫੇਰ ਤੁਸੀਂ ਕਹੋਗੇ ਵੀ ਸਹੀ ਹੈਗੇ ਆ।
ਠੀਕ ਹੈ ਜੀ।
ਇਹ ਵੀ ਝੂਠ ਹੈ, ਇੰਨਾ ਝੂਠ ਮਾਰੀ ਜਾਂਦੇ ਆ ਨਾ ਹੱਦੋਂ ਵੱਧ ਬਾਬਾ ਜੀ।